ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਪਟਿਆਲਾ 'ਚ ਖੁਸ਼ੀਆਂ ਦਾ ਮਾਹੌਲ ਇਸ ਲਈ ਹੈ ਕਿਉਂਕਿ ਇਹ ਦੋਵੇਂ ਨੌਜਵਾਨ ਮੌਤ ਦੇ ਮੂੰਹੋਂ ਬਚ ਕੇ ਆਏ ਨੇ। ਜੀ ਹਾਂ, ਇਹ ਪਟਿਆਲਾ ਜ਼ਿਲ੍ਹੇ ਦੇ ਅੰਮ੍ਰਿਤਪਾਲ ਤੇ ਵਰਿੰਦਰ ਇਰਾਕ 'ਚ ਖਤਰਨਾਕ ਜਥੇਬੰਦੀ IS ਦੇ ਡਰੋਂ ਵਤਨ ਵਾਪਸ ਪਰਤੇ ਨੇ। ਪਟਿਆਲਾ ਦੇ ਪਿੰਡ ਖੇੜੀ ਫੱਤਾ ਦੇ ਰਹਿਣ ਵਾਲੇ ਅੰਮ੍ਰਿਤਪਾਲ ਅਤੇ ਚੌਰਾਸੋਂ ਦੇ ਰਹਿਣ ਵਾਲੇ ਵਰਿੰਦਰ ਮੁਤਾਬਕ ਇਰਾਕ ਵਿੱਚ ਹਾਲਾਤ ਬਦਤਰ ਨੇ। ਏਜੰਟ ਨੇ ਇੱਕ ਸਾਲ ਪਹਿਲਾਂ ਅਮਾਰਾ ਸ਼ਹਿਰ 'ਚ 1.5 ਲੱਖ ਰੁਪਏ ਲੈ ਕੇ ਇੱਕ ਕੰਪਨੀ ਵਿੱਚ ਚੰਗੀ ਨੌਕਰੀ ਦਾ ਭਰੋਸਾ ਦਵਾ ਕੇ ਭੇਜਿਆ ਸੀ। ਪਿਛਲੇ 3 ਮਹੀਨਿਆਂ ਤੋਂ ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ। ਨੌਜਵਾਨਾਂ ਮੁਤਾਬਕ IS ਅਮਾਰਾ ਸ਼ਹਿਰ ਤੱਕ ਨਹੀਂ ਪਹੁੰਚਿਆ, ਪਰ ਬਸਰਾ ਇਲਾਕੇ ਵਿੱਚ ਖਬਰਾਂ ਇਹਨਾਂ ਨੇ ਸੁਣੀਆਂ ਸਨ ਕਿ ਲਾਪਤਾ 39 ਭਾਰਤੀਆਂ ਨੂੰ ਮਾਰ ਦਿੱਤਾ ਗਿਆ। ਵਤਨ ਵਾਪਸੀ ਲਈ ਦੋਵੇਂ ਨੌਜਵਾਨਾਂ ਨੇ ਪਟਿਆਲਾ ਦੇ ਸਾਂਸਦ ਧਰਮਵੀਰ ਗਾਂਧੀ ਦਾ ਧੰਨਵਾਦ ਕੀਤਾ।
ਅਸੀਂ ਤੇ ਸੋਚਿਆ ਵੀ ਚਲੋ 2 ਸਾਲ ਲਾਵਾਂਗੇ ਜੀ, ਵਧੀਆ ਬਣ ਜਾਏਗਾ। ਵਧੀਆ ਲੱਗ ਰਿਹਾ ਜੀ ਇੰਡੀਆ, ਬਾਕੀ ਇਰਾਕ ਦੇ ਵਿੱਚ ਬਹੁਤ ਖਤਰਾ ਹੈ ਜੀ।
ਹਾਲਾਤ ਬਿਹਤਰ ਨਹੀਂ ਹੈ। ਹਾਂ, ਕੁਝ ਲੋਕ ਚੰਗੇ ਹੈ, ਪਰ ਜਿਹੜੀ ਠੇਕੇਦਾਰੀ ਸਿਸਟਮ ਹੈ ਜਾਂ ਜਿਹੜੇ ਕੰਮ ਓਪਨ ਕਰ ਦਿੱਤਾ ਗਿਆ, ਇਹਦੇ ਕਰਕੇ ਇੰਡੀਆ ਨੂੰ ਕੋਈ ਵੀ ਕੰਟਰੀ ਦਾ ਜਾ ਰਿਹਾ, ਸਭ ਨੂੰ ਪਰੇਸ਼ਾਨੀ ਹੈ। ਨਾ ਸੈਲਰੀ ਮਿਲਦੀ ਹੈ, ਨਾ ਅੱਛਾ ਖਾਣਾ, ਨਾ ਰਹਿਣਾ, ਨਾ ਬਹਿਣਾ। ਵੀ ਗਾਂਧੀ ਜੀ ਨਾਲ ਗੱਲ ਕੀਤੀ, ਮੇਰੇ ਚਾਚਾ ਜੀ ਆਏ, ਮੇਰਾ ਫਰੈਂਡ ਅਮਰੀਕ ਸਿੰਘ ਦੇ ਮਾਮਾ ਜੀ ਨਾਲ ਗੱਲ ਕੀਤੀ, ਇੱਕ ਮੇਰਾ ਫਰੈਂਡ ਅੰਮ੍ਰਿਤਪਾਲ ਹੈ, ਇਹਨਾਂ ਦੇ ਚਾਚੇ ਦੇ ਮੁੰਡੇ ਨੇ ਗੱਲ ਕੀਤੀ। ਇਹਨਾਂ ਨੇ ਪ੍ਰਸਤਾਵ ਧਰਿਆ ਜੀ ਸਾਡੇ ਮੁੰਡੇ ਘਰੇ ਆਉਣੇ ਚਾਹੀਦੇ ਸੁੱਖੀ ਸਾਂਦੀ।
ਠੀਕ ਹੈ।
ਤਾਂ ਇਹਨਾਂ ਨੇ ਸਾਡੀ ਮਦਦ ਕੀਤੀ।
ਇਹਨਾਂ ਦੋਵਾਂ ਨੌਜਵਾਨਾਂ ਨਾਲ ਦੋ ਹੋਰ ਨੌਜਵਾਨ ਇਰਾਕ ਤੋਂ ਪਰਤੇ ਨੇ, ਜੋ ਹਰਿਆਣਾ ਦੇ ਰਹਿਣ ਵਾਲੇ ਨੇ। ਬੇਰੁਜ਼ਗਾਰੀ ਤੋਂ ਤੰਗ ਆ ਕੇ ਇਹ ਨੌਜਵਾਨ ਵਿਦੇਸ਼ ਗਏ। ਸਮੇਂ ਦੀਆਂ ਸਰਕਾਰਾਂ ਤੋਂ ਇਹਨਾਂ ਨੂੰ ਵੀ ਸ਼ਿਕਾਇਤ ਹੈ ਕਿ ਜੇਕਰ ਸਰਕਾਰ ਰੋਜ਼ਗਾਰ ਮੁਹੱਈਆ ਕਰਵਾਵੇ ਤਾਂ ਜਾਨ ਖਤਰੇ 'ਚ ਪਾ ਕੇ ਕੋਈ ਵੀ ਵਿਦੇਸ਼ੀ ਮੁਲਕਾਂ ਦਾ ਰੁਖ ਨਹੀਂ ਕਰੇਗਾ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.